ਜ਼ਿਆਦਾਤਰ ਘਰਾਂ 'ਚ ਬੱਚਿਆਂ ਨੂੰ ਪ੍ਰੀਖਿਆਵਾਂ 'ਚ ਫੇਲ ਹੋਣ 'ਤੇ ਝਿੜਕਿਆ ਜਾਂਦਾ ਹੈ ਜਾਂ ਤਾਅਨੇ ਮਾਰੇ ਜਾਂਦੇ ਹਨ, ਪਰ ਕਰਨਾਟਕ ਦੇ ਬਾਗਲਕੋਟ ਜ਼ਿਲ੍ਹੇ ਦੇ ਇੱਕ ਪਰਿਵਾਰ ਨੇ ਵੱਖਰੀ ਮਿਸਾਲ ਕਾਇਮ ਕੀਤੀ ਹੈ। 10ਵੀਂ ਜਮਾਤ 'ਚ ਫੇਲ ਹੋਏ ਇੱਕ ਵਿਦਿਆਰਥੀ ਦੇ ਮਾਪਿਆਂ ਨੇ ਨਾ ਸਿਰਫ ਉਸ ਨੂੰ ਸਮਝਾਇਆ, ਸਗੋਂ ਉਸ ਦਾ ਮਨੋਬਲ ਵਧਾਉਣ ਲਈ ਘਰ 'ਚ ਕੇਕ ਕੱਟ ਕੇ ਜਸ਼ਨ ਵੀ ਮਨਾਇਆ। ਨਵਾਂ ਨਗਰ ਇਲਾਕੇ ਦੇ ਰਹਿਣ ਵਾਲੇ ਅਭਿਸ਼ੇਕ ਚੁਲਾਚਗੁੰਡਾ ਨੇ SSLC class 10ਵੀਂ ਦੀ ਪ੍ਰੀਖਿਆ ਦਿੱਤੀ ਸੀ, ਪਰ ਬਦਕਿਸਮਤੀ ਨਾਲ ਉਹ ਸਾਰੇ 6 ਵਿਸ਼ਿਆਂ 'ਚ ਫੇਲ ਹੋ ਗਿਆ। ਆਮ ਤੌਰ 'ਤੇ ਅਜਿਹੀ ਸਥਿਤੀ 'ਚ ਨਿਰਾਸ਼ਾ ਅਤੇ ਤਣਾਅ ਦਾ ਮਾਹੌਲ ਪੈਦਾ ਹੁੰਦਾ ਹੈ, ਪਰ ਅਭਿਸ਼ੇਕ ਦੇ ਪਰਿਵਾਰ ਨੇ ਇਸ ਨੂੰ ਨਕਾਰਾਤਮਕ ਤੌਰ 'ਤੇ ਨਹੀਂ ਲਿਆ। ਅਭਿਸ਼ੇਕ ਦੇ ਪਿਤਾ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਸਾਲ ਭਰ ਸਖਤ ਮਿਹਨਤ ਕਰਦਾ ਰਿਹਾ ਅਤੇ ਪ੍ਰੀਖਿਆ ਪ੍ਰਤੀ ਗੰਭੀਰ ਸੀ। ਉਸਨੇ ਕਿਹਾ, "ਅਸੀਂ ਨਹੀਂ ਚਾਹੁੰਦੇ ਸੀ ਕਿ ਉਹ ਟੁੱਟ ਜਾਵੇ ਜਾਂ ਆਪਣੇ ਆਪ ਨੂੰ ਅਸਫਲ ਸਮਝੇ। ਕੇਕ ਕੱਟ ਕੇ ਅਸੀਂ ਉਸ ਨੂੰ ਇਹ ਸੰਦੇਸ਼ ਦਿੱਤਾ ਕਿ ਇੱਕ ਅਸਫਲਤਾ ਪੂਰੀ ਜ਼ਿੰਦਗੀ ਦਾ ਫੈਸਲਾ ਨਹੀਂ ਕਰਦੀ।" ਪਰਿਵਾਰ ਦੇ ਸਾਰੇ ਮੈਂਬਰ ਕੇਕ ਕੱਟਣ ਦੀ ਰਸਮ 'ਚ ਸ਼ਾਮਲ ਹੋਏ। ਮਾਤਾ-ਪਿਤਾ, ਭੈਣ, ਦਾਦੀ ਅਤੇ ਕੁਝ ਰਿਸ਼ਤੇਦਾਰ, ਸਾਰਿਆਂ ਨੇ ਮਿਲ ਕੇ ਅਭਿਸ਼ੇਕ ਨੂੰ ਅਗਲੀ ਕੋਸ਼ਿਸ਼ ਲਈ ਪ੍ਰੇਰਿਤ ਕੀਤਾ ਅਤੇ ਉਸ ਨੂੰ ਭਰੋਸਾ ਦਿਵਾਇਆ ਕਿ ਉਹ ਅਗਲੀ ਵਾਰ ਜ਼ਰੂਰ ਸਫਲ ਹੋਵੇਗਾ। ਜਿਵੇਂ ਹੀ ਇਸ ਘਟਨਾ ਦੀ ਖਬਰ ਸੋਸ਼ਲ ਮੀਡੀਆ 'ਤੇ ਆਈ, ਲੋਕਾਂ ਨੇ ਇਸ ਅਨੋਖੀ ਪਹਿਲਕਦਮੀ ਦੀ ਪ੍ਰਸ਼ੰਸਾ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅੱਜ ਦੇ ਸਮੇਂ 'ਚ ਜਦੋਂ ਬੱਚਿਆਂ 'ਤੇ ਅੰਕਾਂ ਦਾ ਇੰਨਾ ਦਬਾਅ ਹੈ, ਅਜਿਹੀ ਸੋਚ ਉਹਨਾਂ ਨੂੰ ਮਾਨਸਿਕ ਤੌਰ 'ਤੇ ਮਜ਼ਬੂਤ ਬਣਾਉਣ 'ਚ ਮਦਦ ਕਰਦੀ ਹੈ। ਦੱਸਣਯੋਗ ਹੈ ਕਿ ਕਰਨਾਟਕ SSLC ਪ੍ਰੀਖਿਆ ਦੇ ਨਤੀਜੇ 2 ਮਈ ਨੂੰ ਐਲਾਨੇ ਗਏ ਸਨ, ਜਿਸ 'ਚ 66.14% ਵਿਦਿਆਰਥੀ ਸਫਲ ਹੋਏ ਸਨ। ਜਿਹੜੇ ਵਿਦਿਆਰਥੀ ਫੇਲ ਹੋਏ ਹਨ, ਉਹਨਾਂ ਲਈ ਪੂਰਕ ਪ੍ਰੀਖਿਆਵਾਂ 26 ਮਈ ਤੋਂ 2 ਜੂਨ ਤੱਕ ਲਈਆਂ ਜਾਣਗੀਆਂ। ਅਭਿਸ਼ੇਕ ਨੇ ਵੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਅਤੇ ਹੁਣ ਉਹ ਆਤਮ ਵਿਸ਼ਵਾਸ ਨਾਲ ਦੁਬਾਰਾ ਸਖਤ ਮਿਹਨਤ ਕਰ ਰਿਹਾ ਹੈ।